ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮੀਤ ਸਿੰਘ, ਮੈਂ ਆਪਣੇ VNR company 'ਚ ਬਤੌਰ MDO ਕੰਮ ਕਰ ਰਿਹਾ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ Bare ke, ਜਿੱਥੇ ਕਿ ਮੇਰਾ ਕਿਸਾਨ ਵੀਰ ਸਰਦਾਰ ਹਰਦੀਪ ਸਿੰਘ ਜੀ ਤੇ ਨਾਲ ਸਾਡੇ ਡਿਸਟ੍ਰੀਬਿਊਟਰ AK seed ਵਾਲੇ ਬਾਬੂ ਕੁਮਾਰ ਜੀ ਪਹੁੰਚੇ ਨੇ, ਤੇ ਅਸੀਂ ਸਰਦਾਰ ਹਰਦੀਪ ਸਿੰਘ ਤੋਂ ਜਾਣਾਂਗੇ ਜੀ ਕਿ ਇਹਨਾਂ ਨੂੰ ਜਿਹੜੀ ਆਪਣੇ ਵੈਰਾਈਟੀ ਲਾਈ ਆ ਆਪਣੇ VNR ਦੀ ਸਾਹਿਬਾ ਵੈਰਾਈਟੀ, ਤੇ ਉਹ ਇਹਨਾਂ ਨੂੰ ਕਿੱਦਾਂ ਲੱਗੀ ਆ। ਤੇ ਸਭ ਤੋਂ ਪਹਿਲਾਂ ਜੀ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਈ ਪੂਰਾ ਦਾ ਐਡਰੈਸ ਤੇ ਨਾਂ ਦੱਸੋ ਜੀ, ਪਿੰਡ ਵਗੈਰਾ ਵੀ।
ਮੇਰਾ ਨਾਮ ਹੈਗਾ ਜੀ ਹਰਦੀਪ ਸਿੰਘ, ਪਿੰਡ Bare ke, ਜ਼ਿਲ੍ਹਾ ਫਿਰੋਜ਼ਪੁਰ। ਤੇ ਆਹ ਵੈਰਾਈਟੀ ਲਾਈ ਸੀਗੀ ਆਪਾਂ VNR ਦੀ ਸਾਹਿਬਾ।
ਠੀਕ ਹੈ ਜੀ।
ਠੀਕ ਹੈ ਜੀ। ਵੈਰਾਈਟੀ ਪੱਖੋਂ ਤਾਂ ਆਪਾਂ ਨੂੰ ਕੋਈ ਕਮੀ ਨਹੀਂ, ਤੁਸੀਂ ਆਪ ਵੇਖ ਹੀ ਸਕਦੇ ਜੀ।
ਹਾਂਜੀ ਹਾਂਜੀ ਬਿਲਕੁਲ।
ਆਹ ਪਹਿਲਾਂ ਫਰੂਟ ਦੇਖੋ, ਬਾਕੀ ਗੱਲ ਆਪਾਂ ਬਾਅਦ ਚੋਂ ਕਰਦੇ ਹਾਂ।
ਹਾਂਜੀ ਹਾਂਜੀ।
ਅੱਜ ਤਰੀਕ ਕਿੰਨੀ ਭਗਤ ਜੀ?
ਤਰੀਕ ਹੈਗੀ ਜੀ ਅੱਜ 20 ਤਰੀਕ, 20/7/2024।
20 20/7/2024।
ਠੀਕ ਹੈ ਜੀ।
20/7/2024 ਵਿੱਚ ਵੀ ਆਪਾਂ ਫਰੂਟ ਦੇਖ ਸਕਦੇ ਹਾਂ ਇਹਦਾ।
ਤੇ ਆਹ ਫਰੂਟ ਤੁਸੀਂ ਆਪ ਵੇਖ ਲਓ, ਮਤਲਬ
ਇੱਧਰ ਵਿਖਾ ਦਿਓ, ਇੱਧਰੋਂ ਵੀ, ਇੱਧਰੋਂ ਵੀ, ਇੱਧਰੋਂ ਵੀ ਵਿਖਾ ਦਿਓ। ਸਾਰੇ ਟੋਟਲ ਬੂਟਾ ਜਿੰਨਾ ਵੀ ਹੈਗਾ, ਇੱਕ
ਹਾਂਜੀ
ਆਹ ਇੱਕ ਬੂਟਾ ਜੀ, ਇੱਕ ਬੂਟੇ ਨੂੰ ਫਰੂਟ ਆ,
ਹੀ ਬੂਟਾ, ਇੱਕ ਬੂਟਾ ਸਿਰਫ ਸਿੰਗਲ ਬੂਟਾ, ਫਰੂਟ ਹੀ ਫਰੂਟ ਹੈ ਤੇ ਹੋਰ ਕੁਛ ਨਹੀਂ ਹੈਗਾ।
ਜਿੱਧਰ ਮਰਜ਼ੀ ਵੇਖ ਲਓ ਫਰੂਟ ਹੀ ਫਰੂਟ।
ਜਦੋਂ ਮਰਜ਼ੀ ਵੇਲੇ ਟੁੱਟੇ ਨਾ।
ਹਾਂਜੀ, ਸਾਰੇ ਪੂਰੇ ਖੇਤ 'ਚ ਇੱਦਾਂ ਹੀ ਹੈ ਜੀ।
ਥੱਲੋਂ ਕਰਾਈਏ, ਥੱਲੋਂ ਕਰਾਈਏ। ਇਹ ਆ ਲਓ, ਇੱਕੋ ਬੂਟਾ ਸਿੰਗਲ ਪੀਸ।
ਆਹ ਦੇਖੋ ਜੀ, ਇੱਕ ਬੂਟਾ ਜੀ, ਤੇ ਇਹਦੀਆਂ ਆਪਾਂ 6 ਤੜਾਈਆਂ ਕਰ ਚੁੱਕੇ ਹਾਂ।
ਠੀਕ ਹੈ ਜੀ। ਅੱਛਾ, ਸੱਤਵੀਂ ਤੜਾਈ ਹੈ ਜੀ।
ਇਹ ਸੱਤਵਾਂ ਹੈ, ਸੱਤਵੀਂ ਤੜਾਈ ਆ।
ਠੀਕ ਹੈ, ਠੀਕ ਠੀਕ ਠੀਕ।
ਸੱਤਵੀਂ ਤੜਾਈ ਹੈ,
ਠੀਕ ਆ। ਪਹਿਲੀ ਤੜਾਈ ਤਾਂ ਚਲੋ ਆਪਾਂ ਕਹਿੰਦੇ ਚੋਣੀ ਹੱਥ ਹੁੱਥ ਫੇਰਦੀ ਜਾਂ ਕੋਈ ਮਾੜਾ ਮੋਟਾ, ਫਿਰ ਵੀ ਜੇ ਕਹਿ ਦਈਏ ਆਪਾਂ, ਜੇ ਉਸ ਹਿਸਾਬ ਤੇ ਵੇਖ ਲਈਏ ਉਹਨੂੰ ਕੱਢ ਕੇ, ਫਿਰ ਇਹ ਛੇਵੀਂ ਤੜਾਈ ਆ।
ਹਾਂ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਛੇਵੀਂ ਤੜਾਈ,
ਠੀਕ ਹੈ ਜੀ।
ਜੇ ਉਹਨੂੰ ਆਪਾਂ ਉਹ ਚੀਜ਼ ਨੂੰ ਕੱਢ ਲਈਏ ਤਾਂ,
ਠੀਕ ਠੀਕ
ਪਹਿਲੀ ਜਿਹੜੀ ਫਸਟ ਪਿਕਿੰਗ ਜਿਹੜੀ ਹੈ।
ਹਾਂ, ਫਸਟ ਪਿਕਿੰਗ ਕੱਢ ਕੇ ਤੇ ਇਹ ਛੇਵੀਂ ਤੜਾਈ ਆ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ ਆ, ਰੇਟ ਦਾ ਵੇਖੋ ਸਾਰੇ ਨਾਲ ਆ,
ਹਾਂ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਜੋ ਉਹਦਾ ਮਾਰਕੀਟ ਦਾ ਰੇਟ ਆ ਉਹ ਤਾਂ ਆਪਾਂ ਉਹਦੇ ਕੁਝ ਨਹੀਂ ਕਰ ਸਕਦੇ, ਪਰ ਇੰਨਾ ਹੈਗਾ ਜੇ ਆਪਾਂ ਝਾੜ ਪੱਖੋਂ ਕਹਿ ਦਈਏ, ਝਾੜ ਪੱਖੋਂ ਕੋਈ ਕਮੀ ਨਹੀਂ।
ਹਾਂ ਉਹ ਤਾਂ ਮਿਲਣਾ ਮਿਲਣਾ ਜੀ। ਹਾਂਜੀ ਬਿਲਕੁਲ ਜੀ। ਝਾੜ ਪੱਖੋਂ ਬਹੁਤ ਵਧੀਆ। ਹਾਂਜੀ ਬਿਲਕੁਲ ਜੀ।
ਜੇ ਅੱਗੋਂ ਆਪਾਂ ਹੋਰ ਬੂਟੇ ਲਾ ਲਈਏ, ਆਹ ਵੇਖ ਲਓ,
ਹਾਂਜੀ,
ਇਹ ਨਹੀਂ ਵੀ ਇਕੱਲਾ ਇੱਕੋ ਹੀ ਬੂਟਾ ਹੈ, ਸਾਰੇ ਬੂਟੇ ਟੋਟਲ ਜਿੰਨੇ ਵੀ ਵੇਖ ਲਓ ਤੁਸੀਂ ਐਂ ਲੱਦੇ ਖੜੇ ਨੇ। ਸਰਦਾਰ ਜੀ ਆਇਆ ਜੀ, ਕੈਮਰਾਮੈਨ ਜੀ ਆ ਵੇਖਿਆ ਜੀ,
ਆਹ ਦੇਖੋ
ਸਾਰੇ ਟੋਟਲ ਬੂਟੇ ਐਂ ਲੱਦੇ ਪਏ ਨੇ। ਅੱਜ ਤਰੀਕ 20/7/2024।
2024।
ਲਾਲ ਵੀ ਹੋਈ ਪਈਆਂ ਨੇ, ਲਾਲ ਦਾ ਵੀ ਪ੍ਰੋਪਰ ਪੂਰਾ ਇਸ ਟਾਈਮ। ਚਲੋ ਵੱਖਰੀ ਗੱਲ ਆ, ਮੰਡੀ 'ਚ ਭਾਅ ਨਹੀਂ ਗਾ।
ਆਹ ਵੇਖ ਲਓ,
ਤਕਰੀਬਨ ਹੀ ਹੈ ਜੀ, ਪੂਰੇ ਖੇਤ ਵਿੱਚ ਇੱਦਾਂ ਹੀ ਹੈ ਜੀ। ਇਹ ਨੇ ਸਾਡੇ ਸਰਦਾਰ ਹਰਦੀਪ ਸਿੰਘ ਜੀ Bare ke ਵਾਲੇ, ਜਿਨ੍ਹਾਂ ਨੇ ਆਪਣੀ ਨਰਸਰੀ ਦਾ ਕੰਮ ਹੀ ਕਰਦੇ ਆ ਜੀ।
ਇਹਨਾਂ ਦੀ ਨਾਲੀ ਨਰਸਰੀ ਵੀ ਹੈ ਜੀ, ਇਹਨਾਂ ਦੀ ਨਰਸਰੀ ਦਾ ਕੰਮ ਹੈਗਾ ਜੀ ਇਹਨਾਂ ਦਾ, Bare ke ਪਿੰਡ ਤੇ ਭਗਤ ਨਰਸਰੀ ਵੱਜਦੀ ਜੀ।
ਭਗਤ ਨਰਸਰੀ ਦੇ ਨਾਂ, ਭਗਤ ਨਰਸਰੀ ਦੇ ਨਾਂ ਤੇ ਆਪਣੀ ਨਰਸਰੀ।
ਬਹੁਤ ਸ਼ਾਨਦਾਰ ਨੇ, ਬਹੁਤ ਟੈਕਨੀਕਲ ਬੰਦੇ ਨੇ ਜੀ, ਤੇ ਉਹ ਆਪਣੇ ਹਰ ਕੁਆਲਿਟੀ ਵਾਲੇ ਸੀਡ ਲੈ ਕੇ ਆਉਂਦੇ ਨੇ, ਕੁਆਲਿਟੀ ਵਾਲੇ ਸੀਡ ਵੇਚਦੇ ਨੇ, ਕੋਈ ਉਸ ਤਰ੍ਹਾਂ ਦਾ ਕੰਮ ਨਹੀਂ ਕਰਦੇ। ਅਸੀਂ ਕਿਸੇ ਨੂੰ ਕਹਿੰਦੇ ਨਹੀਂ, ਮਤਲਬ ਕਿ ਸਾਡਾ ਕਹਿਣ ਦਾ ਪਰਪਸ ਇਹ ਹੈ ਵੀ ਪਿਓਰਟੀ ਵਾਲਾ ਚੀਜ਼ ਸਾਡੇ ਕੋਲ ਮਿਲਦੀ ਇਹਨਾਂ ਕੋਲ।
ਨਹੀਂ ਨਹੀਂ, ਬਿਲਕੁਲ ਜੀ, ਪਿਓਰਟੀ ਪਿਓਰ।
ਹੋਰ ਤੁਹਾਨੂੰ ਸਰ ਜੀ ਜੇ ਕੋਈ
ਇਹਦੇ ਬਾਰੇ ਸਰ ਖੂਬੀ ਦੱਸੋ ਤੁਸੀਂ ਇਹਦੇ ਬਾਰੇ ਹੋਰ।
ਖੂਬੀ ਦੇਖੋ ਜੀ, ਇੱਕ ਤਾਂ ਆ ਤਾਂ ਚੋਣੀਆਂ ਹੱਸ ਕੇ ਤੋੜਦੀਆਂ।
ਚੋਣੀਆਂ ਤੋੜਦੀਆਂ ਨੇ ਜੀ। ਦੂਜਾ ਨੰਬਰ ਵੀ ਜਿਵੇਂ ਵੀ ਦੁੱਖ ਤੋੜਨ ਵਾਲੀ ਵੈਰਾਈਟੀ ਹੈ, ਜ਼ਿਮੀਂਦਾਰ ਦੇ ਦੁੱਖ ਤੋੜਨ, ਭਾਅ ਇੱਕ ਚੀਜ਼ ਵੱਖਰੀ ਚੀਜ਼ ਹੈ।
ਬਿਲਕੁਲ ਬਿਲਕੁਲ। ਦੇਖੋ ਜੀ, ਭਾਅ ਤਾਂ ਲੱਗ ਜੀ। ਵੇਖੋ, ਜੇ ਮੰਨ ਕੇ ਚਲੋ ਇਸੇ ਚੀਜ਼ ਦਾ ਭਾਅ ਹੁੰਦਾ ਤੇ ਇਹਨੇ ਕਿਤੇ ਲੰਘ ਜਾਣਾ ਸੀ, ਕਿਤੇ ਲੰਘ ਜਾਣਾ ਜਿਸ ਹਿਸਾਬ ਤੇ ਜੇ ਆਪਾਂ ਨਾਂ ਨਹੀਂ ਲੈਂਦੇ।
ਹਾਂ, ਕਿਤੇ ਲੰਘ ਜਾਣਾ ਸੀਗਾ। ਅਸੀਂ ਅਦਰ ਵੈਰਾਈਟੀ ਕਿਸੇ ਵੈਰਾਈਟੀ ਦਾ ਨਾਮ ਨਹੀਂ ਲੈਂਦੇ, ਪਰ ਇਹ ਵੈਰਾਈਟੀ ਜਿਹੜੀ ਹੈਗੀ ਹੈ ਵੀ ਜੇ ਭਾਅ ਹੋਵੇ ਮੰਡੀ ਦੇ ਵਿੱਚ, ਦੁੱਖ ਤੋੜਨ ਵਾਲੀ ਮਸ਼ੀਨ ਹੈ, ਹਿਸਾਬ ਲਾ ਲਓ ਵੀ ਚੋਣੀਆਂ ਭੱਜ ਕੇ ਆਉਂਦੀਆਂ ਨੇ।
ਬਿਲਕੁਲ ਬਿਲਕੁਲ।
ਤੇ ਦੂਜਾ ਨੰਬਰ ਇਹ ਆ ਵੀ ਇਹ ਵੈਰਾਈਟੀ ਲਗਾ ਕੇ ਤੁਸੀਂ ਦੂਸਰੀ ਵੈਰਾਈਟੀਆਂ ਲਾਉਂਦੇ ਜੇ ਜਿਹਨਾਂ ਦਾ ਸਾਈਜ਼ ਛੋਟਾ ਏ, ਚਲੋ ਠੀਕ ਹੈ, ਉਹਨਾਂ ਦਾ ਭਾਅ ਐਕਸਟਰਾ ਮਿਲਦਾ, ਪਰ ਉਹਨਾਂ ਨੂੰ ਚੋਣੀਆਂ ਤੋੜਦੀਆਂ ਨਹੀਂ।
ਅਸੀਂ
ਭਗਤ ਜੀ, ਮੈਂ ਸਹੀ ਕਹਿੰਦਾ ਪਿਆ ਜੀ?
ਐਵੇਂ ਗੱਲ ਹੈ।
ਸਹੀ ਗੱਲ ਹੈ ਜੀ। ਉਹ ਸਾਰੇ ਜ਼ਿਮੀਂਦਾਰਾਂ ਨਾਲ
ਇਹਦੇ ਕੋਈ ਗੱਲ ਨਹੀਂ ਇਹਦੀ ਤੜਾਈ, ਇਹਦੀ ਸਾਨੂੰ ਇੰਨਾ ਹੈਗਾ, ਤੜਾਈ ਸਾਨੂੰ ਸੌਖੀ ਮਿਲ ਜਾਂਦੀ ਹੈ, ਲੇਬਰ ਆ ਜਾਂਦੀ ਹੈ।
ਵੀ ਭੱਜ ਕੇ ਅਗਲੀ ਸਾਹਿਬਾ, ਉਹਨਾਂ ਕੀ ਸਾਹਿਬਾ ਕਹਿ ਦਈਏ ਤੇ ਭੱਜ ਕੇ ਇੰਟੜਾ ਚੋਣੀਆਂ ਆ ਜਾਂਦੀਆਂ ਨੇ।
ਹਾਂ, ਆ ਜਾਂਦੀ, ਤੜਾਈ ਆ ਜਾਂਦੀ।
ਠੀਕ ਹੈ ਨਾ ਜੀ? ਉਹਨਾਂ ਦਾ ਵੀ ਕੁਝ ਬਣ ਜਾਂਦਾ ਵਾ।
ਸਾਡੇ ਕੋਲ ਬਾਊ ਜੀ, ਆਪਣੇ ਕੋਲ ਗਾਂਹ ਹੋਰ ਵੈਰਾਈਟੀਆਂ ਵੀ ਆ ਰਹੀਆਂ, ਜਿਵੇਂ ਕਿ ਸਾਡੀ ਸੁਨਿਧੀ ਹੈਗੀ ਆ ਜੀ ਤੇ
ਬਿਲਕੁਲ ਬਿਲਕੁਲ।
ਸੁਨੀਧੀ ਹੈ ਜੀ, ਹੈਗੀ ਹੈ ਜੀ 60 13 ਹੈਗੀ ਜੀ, 446 ਹੈਗੀ ਜੀ, ਹੀਰ ਹੈਗੀ ਹੈ ਜੀ।
446 ਹੈ ਜੀ। ਹਾਂਜੀ ਹਾਂਜੀ, ਉਹ ਵੈਰਾਈਟੀਆਂ। ਹਾਂਜੀ
ਚਾਰ ਵੈਰਾਈਟੀਆਂ ਬਹੁਤ ਸ਼ਾਨਦਾਰ ਨੇ ਔਰ ਬਹੁਤ ਜ਼ਿਆਦਾ ਕੰਪਨੀ ਇਹਦੇ ਉੱਪਰ ਫੋਕਸ ਕਰਦੀ ਪਈ ਹੈ ਤੇ ਨਾਲੇ ਹੁਣ ਨਵੀਂ ਸਕੀਮਾਂ ਵੀ ਆ ਰਹੀਆਂ ਨੇ ਕੰਪਨੀ ਵੱਲੋਂ ਵੀ ਤੁਸੀਂ ਇੱਕ ਵਾਰੀ ਸਾਡੀ ਦੁਕਾਨ ਤੇ ਆ ਕੇ ਜ਼ਰੂਰ ਗੇੜਾ ਮਾਰੋ ਤੇ ਨਰਸਰੀ ਵੀ ਜੇ ਲੈਣੀ ਹੋਵੇ ਤੇ ਸਰਦਾਰ ਭਗਤ ਜੀ ਆਪਣਾ ਫੋਨ ਨੰਬਰ ਬੋਲਿਆ ਜੀ।
ਹਾਂਜੀ ਹਾਂਜੀ, ਵਿਜ਼ਿਟ ਕਰੋ ਜੀ ਸਾਡੇ ਕੋਲ ਨਰਸਰੀ ਕੋਲੇ ਸਾਡੇ ਆ ਡਿਸਟ੍ਰੀਬਿਊਟਰ, ਜਦੋਂ ਮਰਜ਼ੀ ਵਿਜ਼ਿਟ ਕਰ ਸਕਦਾ ਜੀ।
ਮੈਂ ਭਗਤ ਨਰਸਰੀ ਤੋਂ, ਫੋਨ ਨੰਬਰ ਹੈਗਾ ਜੀ 9814013516।
ਠੀਕ ਹੈ ਜੀ। ਬਾਕੀ ਕਿਹੜੀ ਕਿਹੜੀ ਨਰਸਰੀ ਮਿਲਦੀ ਆਪਣੇ ਕੋਲ ਵੈਸੇ?
ਵੈਸੇ ਤਾਂ ਜੀ ਸਾਰੀਆਂ ਜੋ ਆਪਣੇ ਇੱਥੇ ਫਿਰੋਜ਼ਪੁਰ ਦੇ ਵਿੱਚ ਕਮਰਸ਼ੀਅਲ ਚੱਲਦੀਆਂ ਪਈਆਂ, ਸਾਰੀਆਂ ਵੈਰਾਈਟੀਆਂ ਆਪਣੇ ਕੋਲ ਹੁੰਦੀਆਂ।
ਕਮਰਸ਼ੀਅਲ ਚੱਲਦੀ ਸਾਰੀਆਂ, ਸ਼ਿਮਲਾ ਮਿਰਚ, ਲੰਬੀ ਮਿਰਚ, ਗੋਭੀ ਤੇ ਆਪਣਾ ਪਿਆਜ਼।
ਸ਼ਿਮਲਾ ਮਿਰਚ, ਲੰਬੀ ਗੋਭੀ, ਪਿਆਜ਼, ਹਾਂਜੀ, ਹਾਈਬ੍ਰਿਡ ਹਾਈਬ੍ਰਿਡ ਵੀ, ਦੇਸੀ ਵੀ।
ਪਿਆਜ਼ ਕਿਹੜਾ ਚੱਲਦਾ ਜੀ? ਹਾਈਬ੍ਰਿਡ? ਹਾਈਬ੍ਰਿਡ ਵੀ, ਦੇਸੀ ਵੀ?
ਦੇਸੀ ਜਦੋਂ ਟਾਈਮ ਆਉਂਦਾ ਉਦੋਂ ਦੇਸੀ।
ਹਾਂਜੀ। ਨਹੀਂ, ਦੇਸੀ L28 ਬਣੇਗਾ, L28, L28 ਜੀ, university ਦੀ ਵੈਰਾਈਟੀ ਹੈ ਜੀ, ਉਹ ਮਿਲੇਗਾ ਇਹਨਾਂ ਕੋਲੋਂ।
L28, L28, ਕੱਲਾ L28, ਹਾਂ L28, ਹੋਰ ਕੋਈ ਨਹੀਂ।
ਠੀਕ ਹੈ ਜੀ,
ਧੰਨਵਾਦ ਜੀ ਸਾਰਿਆਂ ਦਾ।
ਚਲੋ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।